ਨਮਸਕਾਰ, ਸਤਿ ਸ੍ਰੀ ਅਕਾਲ। ਐਨਐਸ ਲਾਈਵ ਤੇ ਤੁਹਾਡਾ ਸਵਾਗਤ ਹੈ। ਫਾਜ਼ਿਲਕਾ ਵਿਧਾਇਕ ਸ਼੍ਰੀ ਨਰਿੰਦਰਪਾਲ ਸਿੰਘ ਸਵਨਾ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਹਰ ਪੱਖੋਂ ਮਦਦ ਕਰਨ ਲਈ ਪੱਬਾਂ ਭਾਰ ਹੋਏ ਹਨ। ਇਹ ਉਹ ਵਿਧਾਇਕ ਨੇ ਜਿਨ੍ਹਾਂ ਨੇ ਹੜ੍ਹਾਂ ਤੋਂ ਲੈ ਕੇ ਹੁਣ ਤੱਕ ਲੋਕਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹੇ। ਅੱਜ ਵੀ ਦੋਨਾ ਨਾਨਕਾ ਵਿੱਚ ਗਰੀਬ ਲੜਕੀ ਦੇ ਵਿਆਹ ਵਿੱਚ ਮਦਦ ਪਰਿਵਾਰ ਦੀ ਕਰਨ ਵਾਸਤੇ ਪਹੁੰਚੇ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਸ਼੍ਰੀ ਸਵਨਾ ਨੇ ਕਿਹਾ ਕਿ ਉਹ ਹਰ ਵੇਲੇ ਆਪਣੇ ਇਲਾਕੇ ਦੀ ਜਨਤਾ ਨਾਲ ਖੜੇ ਹਨ। ਕਿਸੇ ਨੂੰ ਕੋਈ ਵੀ ਜ਼ਰੂਰਤ ਹੋਵੇ, ਉਹ ਉਹਨਾਂ ਨਾਲ ਸੰਪਰਕ ਕਰ ਸਕਦਾ ਹੈ। ਨਿਸ਼ਾ ਸ਼ਰਮਾ ਦੀ report, N S live. N S live ਤੁਹਾਡਾ ਆਪਣਾ ਚੈਨਲ।
ਗੁੜੀਆ ਕਿੱਥੇ ਆ?
ਹੋਰ ਵੀ ਹੋਣਾ ਉਹਦੇ ਚ, ਇਕੱਲਾ ਉਹ ਨਹੀਂ ਹੋਣਾ। ਉਹ ਵਰਡਿੰਗ ਨਾ ਸਹੀ ਠੀਕ ਹੈ, ਉਹ ਉਹਦਾ ਫਿਰ ਬਣਦਾ ਨਹੀਂ ਪਿਆ ਥੋੜ੍ਹਾ ਜਿਹਾ। ਮੈਨੂੰ ਮੈਨੂੰ ਭੇਜ ਦੇ, ਮੈਂ ਸੈੱਟ ਕਰ
ਤੁਹਾਡਾ ਬਹੁਤ ਬਹੁਤ thank you.
ਨਹੀਂ ਨਹੀਂ, ਕੋਈ ਗੁੱਸੇ ਕੋਈ ਨਹੀਂ।
ਮਾੜੇ ਬੰਦੇ ਦੀ ਮਾੜੇ ਬੰਦੇ ਦੀ ਇਹ ਮੈਂ ਫਿਰੋਜ਼ਪੁਰ ਦਾ ਇਹ ਭਾਂਜੀ ਇਹ ਬਹੁਤ ਮਤਲਬ
ਕੁੜੀ
ਨਹੀਂ, ਮੈਨੂੰ ਮਿਲੇ ਜਦੋਂ ਮੈਂ ਆਇਆ ਸੀ ਨਾ, ਮੈਨੂੰ ਕਹਿੰਦੇ ਸੀ ਕਿ ਮੈਂ ਕਿਹਾ ਮੈਂ ਆਵਾਂਗਾ ਕੋਈ
ਮੈਂ ਇਹਨਾਂ ਨੂੰ ਕਿਹਾ, ਮੈਂ ਆਪਣੇ ਅਹ, ਬਹੁਤ ਸਤਿਕਾਰਯੋਗ ਹੈਗੇ ਨੇ, ਵਧੀਆ ਤੁਹਾਡੀ ਸਾਰਿਆਂ ਦੀ ਹੈਲਪ ਕਰਦੇ ਨੇ, ਕੋਈ ਦਿੱਕਤ ਨਹੀਂ।
ਨਹੀਂ, ਮੈਂ ਜਿਹੜਾ ਹਾਲ ਜਿੱਥੇ ਆਇਆ ਨਾ ਮੈਂ ਨਾਲ ਚਲੋ ਉਹਦਾ ਗੱਲਾਂ ਵੱਖਰੀਆਂ।
ਹਾਂਜੀ ਹਾਂਜੀ, ਤਾਂ ਤੁਹਾਡਾ ਮੈਂ ਵੀਡੀਓ ਲਾਈਕ ਤਾਂ ਮਤਲਬ ਵੇਂਦਾ ਰਹਿਣਾ, ਵੇਂਦਾ ਰਹਿਣਾ, ਵੇਂਦਾ ਰਹਿਣਾ ਤੁਹਾਨੂੰ, ਇਹਨਾਂ ਨੂੰ ਵੇਂਦਾ ਰਹਿਣਾ ਵੀ ਤੁਸੀਂ ਨਾਲ ਕਰੋ।
ਸਾਡੇ ਤੇ ਹੜ੍ਹਾਂ ਦੇ ਵਿੱਚ ਵੀ ਵੇਖੋ ਨਾਲ ਰਹੇ ਨੇ ਪਾਣੀ ਦੇ ਵਿੱਚ ਵੀ।
ਮੈਂ ਸਾਨੂੰ ਇਹ ਇਨਸਾਨ ਬਹੁਤ ਵਧੀਆ ਲੱਗਦੇ ਨੇ। ਮੈਂ ਫਿਰੋਜ਼ਪੁਰ ਆਪਣੇ ਉਹ ਮੈਂ ਮੈਨੂੰ ਮੈਨੂੰ ਮੈਂ ਮੈਨੂੰ ਬੜੀ ਖੁਸ਼ੀ ਹੋਈ ਤੁਹਾਡਾ ਸੁਣਿਆ ਨਾ, ਮੈਂ ਆਏ ਤੁਸੀਂ, ਬੜੀ ਖੁਸ਼ੀ ਹੋਈ।
ਮੈਂ ਤਾਂ ਇੱਥੇ ਹਰ ਪਰਿਵਾਰ ਨਾਲ ਠੀਕ ਹੈ, ਮੈਂ ਕੁੜੀਆਂ ਨੂੰ ਮਿਲ ਲੈਂਦਾ ਬਾਹਰ।
ਠੀਕ ਹੈ।
ਲਓ ਜੀ, ਵਧਾਈਆਂ ਹੋਣ ਤੁਹਾਨੂੰ।
ਵਾਹ, ਹਾਂ, ਨਹੀਂ, ਮੈਨੂੰ ਤਾਂ ਬਲ ਦਿੱਤਾ ਹੀ ਨਾ ਨਾ ਨਹੀਂ ਤਾਂ ਲੈਂਦੇ ਉੱਤਰ ਨਾ ਹੁਣ ਚੱਲ ਚੱਲ ਹੁਣ ਕੇ ਜਿੰਦਾਬਾਦ।
ਤੂੰ ਵੱਡਾ ਕਰ ਲੈ ਬਖੋਲ ਕੇ।
ਹਾਂਜੀ ਅਮਰ, ਜਿਹੜਾ ਸਾਡੇ ਇਲਾਕੇ ਦੇ ਵਿੱਚ ਪਿਛਲੇ ਅ, ਦਿਨਾਂ ਦੇ ਵਿੱਚ ਹੜ੍ਹ ਆਏ ਤਾਂ ਲੋਕਾਂ ਨੂੰ ਬਹੁਤ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ ਔਰ ਅਸੀਂ ਚੌਵੀ ਘੰਟੇ ਲੋਕਾਂ ਦੇ ਨਾਲ ਖੜ੍ਹੇ ਰਹੇ, ਦਿਨ ਰਾਤ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹੇ। ਆਮ ਲੋਕਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ, ਸਾਡੇ ਸਾਰੇ ਅਫਸਰ ਸਾਹਿਬਾਨ ਅਸੀਂ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਮੁਸੀਬਤਾਂ ਨੂੰ ਜਿਹੜਾ ਦੂਰ ਕਰਨ ਦੇ ਵਿੱਚ ਲੋਕਾਂ ਦੀ ਸੇਵਾ ਕੀਤੀ। ਔਰ ਮੈਂ ਔਰ ਮੇਰਾ ਸਾਰਾ ਪਰਿਵਾਰ ਅਸੀਂ ਲੋਕਾਂ ਦੇ ਲਈ ਦਿਨ ਰਾਤ ਇੱਥੇ ਜੋ ਵੀ ਰਾਹਤ ਸਮੱਗਰੀ ਦੀ ਲੋੜ ਸੀ, ਰਾਹਤ ਸਮੱਗਰੀ ਪਹੁੰਚਾਉਂਦੇ ਰਹੇ। ਰਾਸ਼ਨ ਦੀ ਲੋੜ ਸੀ, ਫੀਡ ਦੀ ਲੋੜ ਸੀ, ਦਵਾਈਆਂ ਦੀ ਲੋੜ ਸੀ, ਪੀਣ ਵਾਲੇ ਪਾਣੀ ਦੀ ਲੋੜ ਸੀ, ਹਰ ਇੱਕ ਚੀਜ਼ ਜਿਹੜੀ ਮੁਹੱਈਆ ਕਰਵਾਈ ਪਿੰਡਾਂ ਦੇ ਵਿੱਚ। ਔਰ ਉਸ ਤੋਂ ਬਾਅਦ ਲੋਕਾਂ ਦੇ ਜਿਹੜੀਆਂ ਜ਼ਮੀਨਾਂ, ਜਿਹੜੇ ਫਸਲਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ, ਲੋਕਾਂ ਦਾ ਆਪਣਾ ਵੀ, ਕਈ ਲੋਕ ਜ਼ਖਮੀ ਵੀ ਹੋਏ, ਕਈ ਲੋਕਾਂ ਨੇ ਜਾਨਾਂ ਵੀ ਗਵਾਤੀਆਂ। ਔਰ ਉਸ ਤੋਂ ਬਾਅਦ ਜਿਹੜਾ ਕਈ ਲੋਕਾਂ ਨੇ ਆਪਦੀਆਂ ਬੇਟੀਆਂ ਦੇ ਜਿਹੜੇ ਵਿਆਹ ਰੱਖੇ ਹੋਏ ਸੀਗੇ, ਤਾਂ ਉਹਨਾਂ ਨੂੰ ਲੋਕਾਂ ਨੂੰ ਵੀ ਵੇਖੋ ਮਦਦ ਦੀ ਲੋੜ ਸੀ। ਤਾਂ ਮੇਰੇ ਕੋਲ ਜੋ ਵੀ ਮਦਦ ਲਈ ਮੈਨੂੰ ਪਤਾ ਲੱਗ ਰਿਹਾ, ਤਾਂ ਮੈਂ ਹਰ ਇੱਕ ਪਰਿਵਾਰ ਦੀ ਜਿਹੜੀ ਅਸੀਂ ਮਦਦ ਕਰ ਰਹੇ ਹਾਂ ਆਪਦੇ ਵੱਲੋਂ। ਅੱਜ ਵੀ ਦੋਨਾ ਨਾਨਕਾ ਪਹੁੰਚੇ ਆ। ਇੱਕ ਸਾਡੇ ਪਰਿਵਾਰ ਦੇ ਵਿੱਚ ਸਾਡੇ ਜਿਹੜੇ ਪਿਤਾ ਸੀ ਲੜਕੀ ਦੇ, ਉਹਨਾਂ ਨੇ ਬੇਨਤੀ ਕੀਤੀ ਸੀ, ਤਾਂ ਉਹ ਬੇਨਤੀ ਜਿਹੜੀ ਸਾਰੇ ਲੋਕਾਂ ਨੇ ਮਦਦ ਵੀ ਕੀਤੀ ਉਹਨਾਂ ਦੀ, ਔਰ ਮੇਰੇ ਤੱਕ ਵੀ ਜਿਹੜਾ ਇਹਨਾਂ ਨੇ ਪਹੁੰਚ ਕੀਤੀ। ਤਾਂ ਮੈਂ ਪਹਿਲਾਂ ਵੀ ਲੋਕਾਂ ਦੇ ਵਿੱਚ ਜੋ ਵੀ ਸਾਡੇ ਬੇਟੀਆਂ ਦੇ ਵਿਆਹ ਹੋ ਰਹੇ ਨੇ, ਆਪਦੇ ਵੱਲੋਂ ਜਿਹੜੀ ਹੈ ਹਰ ਇੱਕ ਨੂੰ ਮਦਦ ਦਿੱਤੀ ਜਾ ਰਹੀ। ਅੱਜ ਵੀ ਇਹਨਾਂ ਨੂੰ ਅਸੀਂ ਜਿਹੜੇ ਵਿਆਹ ਦੇ ਵਿੱਚ ਮਦਦ ਦੇ ਕੇ ਜਾ ਰਹੇ ਹਾਂ, ਔਰ ਜੇ ਅੱਗੇ ਵੀ ਹੋਣ ਵਾਲੇ ਦਿਨਾਂ ਦੇ ਵਿੱਚ ਕੋਈ ਸਾਡੀਆਂ ਬੇਟੀਆਂ ਦੇ ਵਿਆਹ ਨੇ, ਹਰ ਇੱਕ ਦੀ ਜਿਹੜੀ ਅਸੀਂ ਮਦਦ ਕਰਾਂਗੇ। ਔਰ ਅਸੀਂ ਲੋਕਾਂ ਦੇ ਸੇਵਾਦਾਰ ਹਾਂ। ਲੋਕਾਂ ਨੇ ਸਾਨੂੰ ਜਿਹੜੀ ਸੇਵਾ ਦਾ ਮੌਕਾ ਦਿੱਤਾ ਹੈ, ਉਹ ਅਸੀਂ ਸੇਵਾ ਔਰ ਜ਼ਿੰਮੇਵਾਰੀ ਨਿਭਾ ਰਹੇ ਹਾਂ। ਔਰ ਮੈਂ ਪਰਿਵਾਰ ਨੂੰ, ਸਾਰੇ ਪਰਿਵਾਰ ਨੂੰ ਅੱਜ ਜਿਹੜਾ ਖੁਸ਼ੀਆਂ ਦਾ ਦਿਨ ਹੈ, ਮੈਂ ਇਸ ਦਿਨ ਦੀ ਵਧਾਈ ਵੀ ਦਿੰਦਾ ਸਾਰਿਆਂ ਨੂੰ।
ਇੱਕ ਇੱਕ ਮਿੰਟ।